ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ, ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਟੌਪਿਕ ਬੜਾ ਮਹੱਤਵਪੂਰਨ ਹੈ ਜਸਮੀਤ ਜੀ। ਇਸ ਤਰੀਕੇ ਦੇ ਗੱਲਾਂ ਚੱਲ ਰਹੀਆਂ ਨੇ ਪਿਛਲੇ ਡੇਢ ਦੋ ਮਹੀਨਿਆਂ ਤੋਂ, ਜਦੋਂ ਤੋਂ Canada 'ਚ ਨਵੀਂ ਸਰਕਾਰ ਨਹੀਂ ਸੀ ਆਈ ਔਰ ਰੌਲਾ ਇਹ ਚੱਲ ਰਿਹਾ ਸੀ, ਵੋਟਾਂ ਨਹੀਂ ਸੀ ਪਈਆਂ Canada, ਕਿ Canada ਨੇ ਹੁਣ ਡਿਪਲੋਮਿਆਂ 'ਚ ਵੀਜ਼ੇ ਨਹੀਂ ਦੇਣੇ, ਡਿਪਲੋਮਿਆਂ 'ਚ ਨਾ ਜਾਓ, ਡਿਪਲੋਮਿਆਂ ਦੀ ਜਗ੍ਹਾ ਡਿਗਰੀ 'ਚ ਜਾਓ। ਹੁਣ ਤੁਸੀਂ ਅੱਜ ਸਾਫ਼ ਕਰੋ, ਵੋਟਾਂ ਪੈ ਗਈਆਂ, ਹੁਣ ਇਹ ਦੱਸੋ ਵੀ ਕੀ ਡਿਪਲੋਮਿਆਂ 'ਚ ਵੀਜ਼ੇ ਮਿਲਣਗੇ? ਸਾਡੇ ਬੱਚੇ ਡਿਪਲੋਮਿਆਂ 'ਚ ਅਪਲਾਈ ਕਰਨ ਜਾਂ ਨਾ ਕਰਨ, ਜਾਂ ਛੱਡ ਦੇਣ ਡਿਪਲੋਮਿਆਂ ਦਾ ਖਹਿੜਾ ਤੇ ਡਿਗਰੀ 'ਚ ਜਾਣ? ਤੁਸੀਂ ਪੂਰੀ ਕਲੈਰਿਟੀ ਦਿਓ, ਡਿਪਲੋਮਾ ਕੌਣ ਕਰੇ ਤੇ ਡਿਗਰੀ ਕੌਣ?
ਸੀ, ਦੱਸਦਾ, Canada ਦਾ ਜਿਹੜਾ ਐਜੂਕੇਸ਼ਨ ਸਿਸਟਮ ਹੈ, that is a polytechnic system. So Canada ਹਾਲੇ ਵੀ ਜੇ ਅਸੀਂ ਗੱਲ ਕਰੀਏ ਤਾਂ Canada ਦੀ ਆਬਾਦੀ, ਮੈਂ ਹਰ ਵਾਰੀ ਦੱਸਦਾ ਕਿ ਬਹੁਤ ਹੀ ਘੱਟ ਹੈ, 3 ਕਰੋੜ 70 ਲੱਖ ਹੈ ਔਰ Canada 'ਚ 25% ਏਰੀਆ ਜਿਹੜਾ ਕਿ ਡਿਵੈਲਪਡ ਹੈ ਐਂਡ ਮੋਸਟਲੀ ਜਿਹੜਾ ਏਰੀਆ ਹੈਗਾ ਹਾਲੇ ਡਿਵੈਲਪਮੈਂਟ ਦੀ ਲੋੜ ਹੈਗੀ ਹੈ। ਬਹੁਤ ਜ਼ਿਆਦਾ ਐਕਸਪੈਂਸ਼ਨ ਅਸੀਂ ਕਰ ਸਕਦੇ ਹਾਂ, ਬਹੁਤ ਲੈਂਡ ਵਾਸਟ ਹੈ ਔਰ ਜੇ ਅਸੀਂ ਕਹੀਏ ਕਿ ਜਿੰਨਾ USA ਕੋਲ ਲੈਂਡ ਹੈ, ਉਸ ਤੋਂ ਵੀ ਜ਼ਿਆਦਾ ਲੈਂਡ Canada ਕੋਲ ਹੈਗਾ। ਇੰਡੀਆ ਤੋਂ 3.5 ਗੁਣਾ ਲੈਂਡ ਹੈ Canada ਕੋਲ।
ਅੱਛਾ, ਇੰਡੀਆ ਤੋਂ ਵੀ।
ਯਾ, ਸੋ ਇੰਡੀਆ ਦੀ ਆਬਾਦੀ ਤੁਸੀਂ ਲਾ ਲਓ 140 ਕਰੋੜ ਹੈ ਔਰ Canada ਦੀ ਆਬਾਦੀ 3 ਕਰੋੜ 70 ਲੱਖ ਹੈ। ਸੋ Canada ਨੇ ਇਹ ਸਾਰੀਆਂ ਚੀਜ਼ਾਂ ਦੇਖਦਿਆਂ ਹੋਇਆਂ ਜਿੰਨੇ ਵੀ ਉੱਥੇ ਇੰਸਟੀਚਿਊਟਸ ਆਏ, ਜਿੰਨੀਆਂ Universities ਵੀ ਆਈਆਂ, ਕਾਫੀ ਸਾਰੀਆਂ Universities ਇਦਾਂ ਦੀਆਂ ਜਿਹੜੀਆਂ ਕਾਫੀ ਛੋਟੀਆਂ, University of British Columbia, University of Toronto, McGill, Concordia, Alberta, Saskatchewan, ਇਹਨਾਂ ਨੂੰ ਛੱਡ ਦਿਓ, 15-20 ਯੂਨੀਵਰਸਿਟੀਆਂ ਜੇ ਛੱਡ ਦਈਏ ਤਾਂ ਜਿਹੜੀਆਂ ਬਾਕੀ ਯੂਨੀਵਰਸਿਟੀਆਂ, they were polytechnics only, and from polytechnics they were made universities, smaller universities. But ਜਿਹੜਾ Canada ਦਾ ਸਿਸਟਮ ਹੈਗਾ, ਉੱਥੇ ਜਿਹੜੀਆਂ ਜੌਬਸ ਹੈ, they are mostly tech related jobs, technical ਜਿਹਨੂੰ ਕਹਿੰਦੇ ਆ ਹੈਂਡ ਜੌਬਸ, ਕੰਮ ਕਰਨ ਵਾਲੀਆਂ ਜੌਬਸ ਜ਼ਿਆਦਾ ਅਵੇਲੇਬਲ ਹੈਗੀਆਂ। ਜੇ ਤੁਸੀਂ ਕਹੀਏ ਕਿ ਉੱਥੇ ਮੈਨੇਜਮੈਂਟ ਦੀ ਲੋੜ ਹੈ, ਮੈਨੇਜਰਾਂ ਦੀ ਲੋੜ ਹੈ, ਬੰਦੇ ਬੈਠੇ ਰਹਿਣ ਉਹਨਾਂ ਦੀ ਲੋੜ ਹੈ, ਨਹੀਂ, ਇੱਦਾਂ ਦੇ ਬੰਦੇ ਦੀ ਲੋੜ ਨਹੀਂ ਹੈ। ਉੱਥੇ ਸਿਵਲ ਇੰਜੀਨੀਅਰ ਦੀ ਲੋੜ ਹੈਗੀ ਹੈ ਘਰ ਬਣਾਉਣ ਨੂੰ, ਕੰਸਟਰਕਸ਼ਨ ਵਰਕਰਸ ਦੀ ਲੋੜ ਹੈਗੀ ਹੈ, ਠੀਕ ਹੈ। ਉੱਥੇ ਕੀ ਕਹਿੰਦੇ ਆ, ਐਗਰੀਕਲਚਰ 'ਚ ਲੋਕਾਂ ਦੀ ਲੋੜ ਹੈਗੀ ਕਿ ਉਹ ਲੈਂਡ ਹੀ ਇੰਨੀ ਆ, ਜਿੰਨਾ ਮਰਜ਼ੀ ਐਗਰੀਕਲਚਰ ਕਰ ਲਓ। ਸੋ ਕੀ ਕਹਿੰਦੇ ਆ, Canada ਅੱਜ ਦੀ ਡੇਟ 'ਚ ਜੇ Canada ਦਾ ਸਿਸਟਮ ਇਦਾਂ ਦਾ ਚੱਲਿਆ ਆ ਰਿਹਾ ਪਿਛਲੇ 100 ਸਾਲ ਤੋਂ ਕਿ ਜ਼ਿਆਦਾ ਉੱਥੇ ਪੋਲੀਟੈਕਨਿਕਸ ਹੈ, ਇੰਜੀਨੀਅਰਿੰਗ Colleges ਜਿਹਨੂੰ ਆਪਾਂ ਕਹਿ ਲਈਏ, ਪੋਲੀਟੈਕਨਿਕਸ ਕਾਫੀ ਮਲਟੀਪਲ Stream ਚ ਪੜ੍ਹਾਉਂਦੇ। ਜਿਹੜੇ ਗਵਰਨਮੈਂਟ Colleges ਵੀ ਹੈਗੇ ਆ, they do not have much bachelor degrees. ਬਿਲਕੁਲ ਸਹੀ ਹੈ, ਕਾਫੀ ਜ਼ਿਆਦਾ ਰੌਲਾ ਪੈ ਰਿਹਾ ਕਿ ਲੋਕੀ ਕਹਿ ਰਹੇ ਨੇ ਬੈਚਲਰ ਡਿਗਰੀ 'ਚ ਹੀ ਵੀਜ਼ਾ ਦੇਗਾ Canada. ਜੇ Canada ਨੇ ਬੈਚਲਰ ਡਿਗਰੀ 'ਚ ਵੀਜ਼ਾ ਦੇਣਾ ਹੁੰਦਾ ਨਾ, ਇੰਨੇ Rules ਚੇਂਜ ਹੋਏ ਤਾਂ ਕੀ ਕਹਿੰਦੇ ਆ, ਇਹ ਵੀ ਰੂਲ ਇੱਕ ਚੇਂਜ ਹੋ ਜਾਂਦਾ, ਕਿਉਂਕਿ ਦੇਖੋ ਯੂਕੇ ਤੁਸੀਂ ਦੇਖ ਸਕਦੇ ਹੋ, ਬੈਚਲਰ ਡਿਗਰੀ ਕਰਨ ਤੇ Post ਗ੍ਰੈਜੂਏਟ Work Permit ਦਿੰਦਾ ਹੈ, ਜਰਮਨੀ ਬੈਚਲਰ ਡਿਗਰੀ ਕਰਨ ਤੇ Work Permit ਦਿੰਦਾ ਹੈ, ਫਰਾਂਸ ਮਾਸਟਰ ਕਰਨ ਤੇ Work Permit ਦਿੰਦਾ, ਬੈਚਲਰ ਤੇ Work Permit ਨਹੀਂ ਦਿੰਦਾ, Australia ਬੈਚਲਰ ਡਿਗਰੀ ਦਿੰਦਾ, ਨਿਊਜ਼ੀਲੈਂਡ ਬੈਚਲਰ ਡਿਗਰੀ ਦਿੰਦਾ, ਪਰ Canada ਨੇ ਹੱਲੇ ਵੀ ਡਿਪਲੋਮਾ ਕਿਉਂ ਰੱਖਿਆ? ਕਿਉਂਕਿ ਉੱਥੇ 100 ਤੋਂ ਵੀ ਵੱਧ Colleges ਹੈ, ਜੇ ਉਹ ਡਿਪਲੋਮੇ ਤੇ ਵੀਜ਼ਾ ਨਹੀਂ ਦੇਣਗੇ ਤਾਂ 100 ਕਾਲਜ ਬੰਦ ਹੋ ਜਾਣਗੇ। ਔਰ ਇਹੋ ਜਿਹਾ ਕੋਈ ਸਿਸਟਮ ਨਹੀਂ ਹੈਗਾ ਕਿ ਜੋ ਬੈਚਲਰ ਡਿਗਰੀ ਕਰਕੇ ਲੋਕਾਂ ਨੂੰ ਨੌਕਰੀ ਮਿਲੇਗੀ, ਇਹ ਕੋਈ ਗਰੰਟੀ ਨਹੀਂ ਹੈਗੀ ਉੱਥੇ, ਕਿਉਂਕਿ ਬੈਚਲਰ ਡਿਗਰੀ ਕਰਕੇ ਵੀ ਲੋਕ ਟੈਕਨੀਕਲ ਐਜੂਕੇਸ਼ਨ ਕਰਨ ਲਈ ਕਾਲਜ 'ਚ ਦੁਬਾਰਾ ਮੁੜ ਕੇ ਆਉਂਦੇ ਨੇ। ਸੋ ਇਹ ਕਿਉਂਕਿ ਮੈਂ Canada ਦੇ ਐਜੂਕੇਸ਼ਨ ਸਿਸਟਮ ਨੂੰ ਬਹੁਤ ਧਿਆਨ ਨਾਲ ਸਮਝਿਆ, ਸੋ ਉਹਦੇ ਚੋਂ ਇਹ ਚੀਜ਼ ਸਮਝ ਆਉਂਦੀ ਹੈ ਕਿ ਜੇ Canada ਡਿਪਲੋਮਾ ਕਰਾਣੇ ਬੰਦ ਕਰ ਦੇਗਾ ਤਾਂ Canada as a country grow ਨਹੀਂ ਕਰ ਪਾਏਗਾ। ਦੇਖੋ, ਬਹੁਤ ਸਾਰੀਆਂ ਜਿਹੜੀਆਂ ਲੇਬਰ ਜੌਬਸ ਹੈ, ਉਹ ਸਾਰੀਆਂ ਡਿਪਲੋਮਾ ਓਰੀਐਂਟਡ ਹੀ ਹੈਗੀਆਂ। ਉਹਦੇ 'ਚ ਸਾਨੂੰ ਬੈਚਲਰ ਡਿਗਰੀ ਦੀ ਲੋੜ ਨਹੀਂ ਹੈਗੀ। ਜ਼ਿਆਦਾ ਸਕਿੱਲ ਰਿਲੇਟਡ ਜੌਬਸ ਹੈਗੀ Canada 'ਚ ਜ਼ਿਆਦਾ। ਜੇ ਅਸੀਂ ਕਹੀਏ ਕਿ IT we skill ਹੀ ਕਹਿ ਦਿੰਦੇ ਆਪਾਂ, IT, mechanical, civil, electrical, automobile, health। ਉਹ ਹੈਲਥ ਦੇਖੋ ਨੈਵਰ ਐਂਡਿੰਗ ਹੈ। ਹੈਲਥ ਤਾਂ ਤੁਸੀਂ ਕਹੋ ਕਿ ਸਾਰੀ ਦੁਨੀਆ 'ਚ ਹੀ ਨੈਵਰ ਐਂਡਿੰਗ, ਉਹਨੂੰ ਆਪਾਂ ਛੱਡ ਦਿੰਦੇ ਆ। ਪਰ ਉਸ ਤੋਂ ਇਲਾਵਾ ਵੀ ਕੁਝ ਕੰਟਰੀ ਫੁੱਲੀ ਡਿਵੈਲਪਡ ਹੈ। ਹੁਣ ਯੂਰਪ 'ਚ ਅਸੀਂ ਗੱਲ ਕਰੀਏ ਤਾਂ ਉਹਨਾਂ ਨੂੰ ਇੰਨੇ ਸਿਵਲ ਇੰਜੀਨੀਅਰ ਦੀ ਲੋੜ ਨਹੀਂ ਹੈਗੀ, ਕਿਉਂਕਿ ਪੂਰੇ ਡਿਵੈਲਪਡ ਪਏ ਆ। ਉਹ ਹੱਲੇ ਵੀ ਪੂਰੇ, ਜਿਹਨੂੰ ਕਹਿੰਦੇ ਨੱਕੋ ਨੱਕ ਭਰੇ ਹੋਏ ਆ। ਉੱਥੇ ਹੱਲੇ IT ਵਾਲੇ ਬੰਦੇ ਲੋੜ ਹੈ, ਉੱਥੇ ਮੈਨੇਜਮੈਂਟ ਦੀ ਲੋੜ ਹੈ। ਬਟ Canada 'ਚ ਹੱਲੇ ਸਾਨੂੰ ਸਕਿੱਲ ਲੋਕਾਂ ਦੀ ਲੋੜ ਹੈਗੀ ਹੈ ਔਰ ਡਿਪਲੋਮਾ ਇੱਕ ਅਸੈਂਸ਼ੀਅਲ ਪਾਰਟ ਹੈਗਾ, ਅਸੈਂਸ਼ੀਅਲ ਪਾਰਟ ਹੈ ਪੂਰੇ ਸਿਸਟਮ ਦਾ। ਜੇ ਉਹ ਡਿਪਲੋਮਾ ਕਰਾਣੇ ਬੰਦ ਕਰ ਦੇਣਗੇ ਤਾਂ ਸਟੂਡੈਂਟਸ ਨੂੰ Job ਨਹੀਂ ਮਿਲੇਗੀ ਜਾਂ ਜਿਹੜੇ ਵੀ ਉੱਥੇ ਬੈਚਲਰ ਕਰਨਗੇ, they will not be able to get ਜੋ ਜਿੱਦਾਂ ਦੀਆਂ ਉੱਥੇ ਜੌਬਸ ਚਾਹੀਦੀਆਂ। ਉੱਥੋਂ ਦੇ ਇਨਫਰਾਸਟ੍ਰਕਚਰ 'ਚ, ਉੱਥੋਂ ਦੇ ਕੰਟਰੀ ਦੀ ਇਕਨੋਮੀ 'ਚ ਉਹ ਕੁਝ ਨਹੀਂ ਕਰ ਪਾਉਣਗੇ। ਸੋ this is, ਮੈਂ ਇਹ ਨਹੀਂ ਕਹਿ ਸਕਦਾ ਕਿ Canada ਡਿਪਲੋਮਾ 'ਚ ਵੀਜ਼ਾ ਨਹੀਂ ਦੇਗਾ। Canada need people who will do diplomas.
ਬਿਲਕੁਲ ਠੀਕ ਹੈ। ਸੋ ਇਹਦਾ ਮਤਲਬ ਹੈ ਬੱਚੇ ਬਿਨਾਂ ਸ਼ੱਕ ਡਰ ਦੇ ਡਿਪਲੋਮਿਆਂ 'ਚ ਐਡਮਿਸ਼ਨ ਲੈਣ ਸਪਟੈਂਬਰ ਇਨਟੇਕ ਲਈ।
ਸੀ ਦੇਖੋ, ਬੈਚਲਰ ਡਿਗਰੀ ਡੈਫੀਨੇਟਲੀ ਤੁਸੀਂ ਦੇਖ ਰਹੇ ਹੋ ਕਿ ਮੈਂ ਦੇਖੋ ਕੁਝ ਕੁਝ ਇਦਾਂ ਦੇ ਬੱਚੇ ਆਉਂਦੇ ਆ ਮੇਰੇ ਕੋਲ, ਜਿਵੇਂ ਪਰਸੋਂ ਹੀ ਮੈਂ ਕਿਸੇ ਸਟੂਡੈਂਟ ਨਾਲ ਬੈਠਾ ਸੀ, ਉਹ ਬੱਚਾ ਕਹਿੰਦਾ, "ਸਰ, ਮੈਂ ਤਾਂ ਮਾਸਟਰ ਡਿਗਰੀ ਕਰਨੀ ਹੈ, ਬੈਚਲਰ ਛੱਡੋ।" ਸੋ ਜੇ ਤੁਹਾਡਾ ਮਾਈਂਡ ਸੈਟ ਇਦਾਂ ਦਾ ਹੈ, ਜਿਵੇਂ ਆਪਣੇ ਇੰਡੀਆ 'ਚ ਇੱਕ ਮਾਈਂਡ ਸੈਟ ਹੁੰਦਾ ਹੀ ਹੈ ਕਿ ਮਾਸਟਰ ਕਰਨੀ ਹੈ। ਹੁਣ ਬਹੁਤ ਚੇਂਜ ਹੋਣ ਲੱਗ ਗਿਆ, ਹੁਣ ਬੱਚੇ ਸਕਿੱਲ ਵੱਲ ਭੱਜਣ ਲੱਗ ਗਏ ਨੇ। ਬਟ ਪਹਿਲਾਂ ਹੁੰਦਾ ਸੀ ਕਿ ਯਾਰ, ਘਰ 'ਚ ਮਾਸਟਰ ਕੋਈ ਕਰ ਗਿਆ ਤਾਂ ਬੜੀ ਵੱਡੀ ਗੱਲ ਹੈ। ਬਟ ਹੁਣ ਕੀ ਕਹਿੰਦੇ, ਦੇਖੋ, ਜੇ ਤੁਹਾਡਾ ਮਾਈਂਡ ਸੈਟ ਇਦਾਂ ਦਾ ਕਿ you want to do bachelor degree and you want to do master degree and you have funds to support your bachelor degree, ਤਾਂ definitely bachelor degree will better. But ਜੇ ਮੈਨੂੰ ਕੋਈ ਕਹੇ ਕਿ ਡਿਪਲੋਮਾ 'ਚ ਕੀ ਕਹਿੰਦੇ ਆ ਤੁਹਾਨੂੰ ਵੀਜ਼ਾ ਨਹੀਂ ਮਿਲੇਗਾ, ਤਾਂ ਉਹ ਸਰਾਸਰ ਗਲਤ ਹੈ। ਡਿਪਲੋਮਾ ਤੁਸੀਂ ਲੈ ਸਕਦੇ ਹੋ ਔਰ ਅੱਛੀ ਸਕਿੱਲ 'ਚ ਕੀਤਾ ਡਿਪਲੋਮਾ, ਐਗਰੀਕਲਚਰ ਟੈਕਨੀਸ਼ੀਅਨ ਦਾ ਕੀਤਾ ਡਿਪਲੋਮਾ, ਲੈਬ ਟੈਕਨੀਸ਼ੀਅਨ ਦਾ ਕੀਤਾ ਡਿਪਲੋਮਾ, ਨਰਸਿੰਗ 'ਚ ਕੀਤਾ ਡਿਪਲੋਮਾ, ਤੁਹਾਨੂੰ PR ਵੀ ਦਵਾਏਗਾ ਔਰ Job ਵੀ ਦਵਾਏਗਾ।
ਜੀ, ਚਲੋ, 90413 90412, ਸਪਟੈਂਬਰ ਇਨਟੇਕ ਲਈ ਤੁਸੀਂ ਡਿਪਲੋਮਾ ਕੋਰਸਸ ਅਪਲਾਈ ਕਰ ਸਕਦੇ ਹੋ। ਸਰਕਾਰੀ ਕਾਲਜਾਂ ਦੇ ਵਿੱਚ ਸੀਟਾਂ ਪਈਆਂ ਨੇ। 90413 90412 ਤੇ ਤੁਰੰਤ ਜਸਮੀਤ ਜੀ ਦੇ ਨਾਲ ਸੰਪਰਕ ਕਰੋ ਔਰ ਫੈਸਲੇ ਕਰੋ ਜਸਮੀਤ ਜੀ ਦੀ ਸਲਾਹ ਦੇ ਨਾਲ। Thank you so much.
Thank you.